ਫਿਲਮ ਦੇ ਇਹ ਫਿਲਮ ਕੋਈ ਪਹਿਲੀ ਫਿਲਮ ਨਹੀਂ ਜੋ ਸਾਡੇ ਕਿਰਦਾਰ ਨੂੰ ਵਿਗਾੜਨ ਵਾਸਤੇ ਬਣ ਰਹੀ ਹੋਵੇ।
ਜੀ ਜੀ।
ਇਸ ਤੋਂ ਪਹਿਲਾਂ ਜਦੋਂ ਤੁਸੀਂ ਪਿੱਛੇ ਤੱਕ ਜਾਈਏ ਤਾਂ ਸੰਨੀ ਦਿਓਲ ਦੀ ਇੱਕ ਫਿਲਮ ਆਈ ਸੀ ਬੋਲੇ ਸੋ ਨਿਹਾਲ, ਉਸ ਤੋਂ ਇਹ ਕੰਮ ਸ਼ੁਰੂ ਹੁੰਦਾ। ਉਸ ਤੋਂ ਪਹਿਲਾਂ ਵਾਲੀਆਂ ਤਾਂ ਸਾਨੂੰ ਨਹੀਂ, ਪਰ ਉਸ ਤੋਂ ਇਹ ਕੰਮ ਸ਼ੁਰੂ ਹੁੰਦਾ ਕਿ ਕਿਸ ਤਰ੍ਹਾਂ ਸਿੱਖਾਂ ਦੇ ਕਿਰਦਾਰ ਨੂੰ ਵਿਗਾੜ ਕੇ ਦੁਨੀਆ ਸਾਹਮਣੇ ਪੇਸ਼ ਕਰਨਾ ਹੈ, ਕਿਸ ਤਰ੍ਹਾਂ ਸਾਨੂੰ ਕਾਰਟੂਨ ਬਣਾ ਕੇ ਲੋਕਾਂ ਸਾਹਮਣੇ ਪੇਸ਼ ਕਰਨਾ।
ਜੀ ਹੂੰ ਜੀ।
ਇਹ ਕੋਈ ਪਹਿਲੇ ਦਿਨ ਤੋਂ ਅੱਜ ਦੀ ਜਾਂ ਨਵੀਂ ਗੱਲ ਨਹੀਂ ਹੈਗੀ ਕਿ ਸਾਡੇ ਨਾਲ ਕੀ ਕਰਨਾ। ਉਹਨਾਂ ਦਾ ਇੱਕ ਨਿਸ਼ਾਨਾ ਬਿਲਕੁਲ ਤੈਅ ਹੈ ਕਿ ਜੋ ਬੰਦਾ ਸਿੱਖਾਂ ਦੇ ਅਕਸ ਨੂੰ ਵਿਗਾੜ ਕੇ ਪੇਸ਼ ਕਰੂਗਾ, ਉਹਦੇ ਲਈ ਤਿਆਰੀ ਫੁੱਲ ਹੈ।
ਜੀ।
ਉਹਨੂੰ ਸਾਰੇ ਤਰ੍ਹਾਂ ਦੇ ਜਿਹੜੀਆਂ ਸਹੂਲਤਾਂ ਨੇ ਉਹ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਫਿਲਮਾਂ ਬਣਾਉਣ ਦੇ ਲਈ ਰਾਸ਼ੀ ਵੀ ਦਿੱਤੀ ਜਾਂਦੀ ਹੈ, ਉਹਨਾਂ ਨੂੰ ਸਾਰਾ ਕੁਛ ਪ੍ਰੋਵਾਈਡ ਕਰਾਇਆ ਜਾਂਦਾ।
ਜੀ।
ਜੇ ਤੁਸੀਂ ਕੰਗਣਾ ਰਣੌਤ ਦੀ ਗੱਲ ਕਰੋਗੇ ਤਾਂ ਕੰਗਣਾ ਰਣੌਤ ਬਾਰੇ ਕੋਈ ਸੰਗਤ ਵੀ ਛੁਪ ਕੋਈ ਐਸੀ ਕੋਈ ਜਾਣਕਾਰੀ ਹੈ ਨਹੀਂ ਕਿ ਜਿਹੜੀ ਛੁਪੀ ਹੋਵੇ।
ਜੀ।
ਕੰਗਣਾ ਰਣੌਤ ਇੱਕ ਉਹ ਚਿਹਰਾ ਹੈ ਜਿਹਨੇ ਹਮੇਸ਼ਾ ਹੀ ਪੰਜਾਬੀਆਂ ਨੂੰ, ਸਿੱਖਾਂ ਨੂੰ, ਹਰ ਵਰਗ ਨੂੰ, ਉਸ ਨੂੰ ਖਾਸ ਕਰਕੇ ਕਿਸਾਨੀ ਮੋਰਚੇ ਤੋਂ ਬਾਅਦ ਕੋਈ ਐਸਾ ਸਮਾਂ ਜਿਹਨੇ ਉਹਨੇ ਚਿੜਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਉਹ ਹਰ ਉਹ ਪੁਆਇੰਟ 'ਤੇ ਉਸਨੇ ਟੱਚ ਕੀਤਾ ਜਿਸ ਤੋਂ ਸਿੱਖ, ਪੰਜਾਬੀ, ਕਿਸਾਨ ਚਿੜਨ, ਉਹ ਕੰਮ ਉਹਨੇ ਕਰਨੇ ਹੀ ਕਰਨੇ ਆ।
ਜੀ।
ਉਹਨੂੰ ਕਰਾ ਕੌਣ ਰਿਹਾ ਇਹ ਤਾਂ ਸਭ ਨੂੰ ਪਤਾ ਹੀ ਹੈ। ਇਸ ਕਰਕੇ ਜਦੋਂ ਵੀ ਪਿੱਛੇ ਜੇ ਕੰਗਣਾ ਰਣੌਤ ਨੇ ਕਿਸਾਨਾਂ ਦੇ ਮੋਰਚੇ 'ਚ ਬਾਰੇ ਗਲਤ ਬਿਆਨਬਾਜ਼ੀ ਕੀਤੀ, ਫਿਰ ਉਸ ਤੋਂ ਬਾਅਦ ਏਅਰਪੋਰਟ ਦੀ ਜੋ ਘਟਨਾ ਹੋਈ, ਇੱਕ ਲੜਕੀ ਦੇ ਉਹਦੇ ਮਾਰਨ ਵਾਲੇ ਥੱਪੜ ਥੱਪੜ ਮਾਰਨ ਦੀ ਘਟਨਾ ਹੋਈ, ਉਸ ਤੋਂ ਬਾਅਦ ਉਹਨੂੰ ਐਮ ਪੀ ਬਣਾ ਕੇ ਉੱਥੇ ਲੈ ਕੇ ਗਏ।
ਜੀ ਜੀ।
ਇਹ ਸਾਰੀਆਂ ਗੱਲਾਂ ਤੋਂ ਬਾਅਦ ਇਹ ਗੱਲ ਤਾਂ ਸਪਸ਼ਟ ਹੋ ਚੁੱਕੀ ਹੈ ਕਿ ਕੰਗਣਾ ਰਣੌਤ ਬਹੁਤ ਇੱਕ ਵੱਡੀ ਪਲੈਨਿੰਗ ਨਾਲ ਚੱਲ ਰਹੀ ਹੈ ਕਿ ਉਸਨੇ ਸਿੱਖਾਂ ਦੇ ਅਤੇ ਪੰਜਾਬੀਆਂ ਦੇ ਜੋ ਅਕਸ ਨੂੰ ਖਾਸ ਕਰਕੇ ਵਿਗਾੜਨ ਲਈ ਕੀ ਕੋਸ਼ਿਸ਼ ਜਾਰੀ ਨੇ।
ਹੂੰ ਜੀ।
ਜਿਸ ਤਰ੍ਹਾਂ ਇਹ ਫਿਲਮਾਂ ਬਣਦੀਆਂ ਨੇ ਭਾਈ ਸਾਹਿਬ ਜੀ, ਇਹ ਫਿਲਮਾਂ ਬਣਨੀਆਂ ਨਾ ਤਾਂ ਰੁਕਣੀਆਂ ਨੇ।
ਹੂੰ
ਜੇ ਅਸੀਂ ਕਹੀਏ ਨਾ ਕਿ ਇਹਨਾਂ ਨੂੰ ਅਸੀਂ ਰੋਕ ਲਾਂਗੇ, ਨਹੀਂ। ਜਦੋਂ ਹੁਣ ਇਹ ਫਿਲਮ ਬਣ ਹੀ ਚੁੱਕੀ ਹੈ ਤੇ ਇਹ ਅਸੀਂ ਬੈਨ ਕਰਾ ਲਾਂਗੇ, ਰੁਕ ਵੀ ਸਕਦੀ ਹੈ ਕੁਛ ਟਾਈਮ, ਪਰ ਇਹ ਆਉਣੀ ਹੀ ਆਉਣੀ ਹੈ ਕਿਉਂਕਿ ਉਹਨਾਂ ਨੇ ਤਿਆਰੀ ਇਸ ਤਰ੍ਹਾਂ ਨਾਲ ਕਰਕੇ ਉਹਨੂੰ ਬਣਾਇਆ ਹੋਇਆ।
ਜੀ
ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਅਸੀਂ ਕਿੱਥੇ ਖੜ੍ਹੇ ਹਾਂ।
ਜੀ।
ਅਸੀਂ ਫਿਲਮ ਬਣਨ ਤੋਂ ਪਹਿਲਾਂ ਸਾਨੂੰ ਕੀ ਪਤਾ ਨਹੀਂ ਲੱਗਿਆ, ਜਾਂ ਇਹ ਫਿਲਮ ਦੀ ਪਹਿਲਾਂ ਚਰਚਾ ਹੋਈ ਨਹੀਂ ਸੀ ਕਦੇ? ਅਸੀਂ ਇਹ ਫਿਲਮਾਂ ਬਾਰੇ ਸਾਡੇ ਆਗੂ ਕਿੱਥੇ ਸੀ? ਸਾਡਾ ਜਿਹੜਾ ਵਾਰ-ਵਾਰ ਜਦੋਂ ਕੋਈ ਫਿਲਮ ਬਣਦੀ ਆ, ਭਾਵੇਂ ਬੋਲੇ ਸੋ ਨਿਹਾਲ ਫਿਲਮ ਤੋਂ ਲੈ ਕੇ ਹੁਣ ਤੱਕ ਕਿੰਨੀਆਂ ਵੀ ਫਿਲਮਾਂ ਬਣੀਆਂ ਨੇ ਸਿੱਖਾਂ ਦੇ ਕਿਰਦਾਰ ਨੂੰ ਢਾਹ ਲਾਉਣ ਵਾਲੀਆਂ, ਉਹ ਫਿਲਮਾਂ ਬਾਰੇ ਸਿੱਖਾਂ ਦੀ ਲੀਡਰਸ਼ਿਪ ਕਿੱਥੇ ਹੈ?
ਜੀ।
ਉਹ ਕਿਉਂ ਨਹੀਂ ਗੱਲ ਕਰ ਰਹੀ? ਉਹ ਕਿਉਂ ਹੁਣ ਅੱਜ ਫਿਲਮ ਦਾ ਗੱਲ ਚੱਲੀ ਤਾਂ ਅਸੀਂ ਸਾਰੇ ਰੌਲਾ ਪਾਉਣ ਲੱਗੇ ਕਿ ਫਿਲਮ ਹੈ। ਜਿਹੜੀਆਂ ਫਿਲਮਾਂ ਅੱਜ ਤੋਂ ਪੰਜ ਦਸ ਸਾਲ ਪਹਿਲਾਂ ਵੀ ਇਹੀ ਫਿਲਮਾਂ ਬਣਨੀਆਂ ਸ਼ੁਰੂ ਹੋਈਆਂ ਸੀ, ਉਸ ਟਾਈਮ ਤੋਂ ਇਹ ਗੱਲ ਮੈਂ ਆਮ ਆਮ ਸੁਣੀ ਸੀ ਕਿ ਸਿੱਖਾਂ ਦਾ ਸੈਂਸਰ ਬੋਰਡ ਦੇ ਵਿੱਚ ਇੱਕ ਨੁਮਾਇੰਦਾ ਹੋਣਾ ਚਾਹੀਦਾ, ਸਿੱਖਾਂ ਨੂੰ ਆਪਣਾ ਸੈਂਸਰ ਬੋਰਡ ਬਣਾਉਣਾ ਚਾਹੀਦਾ।
ਜੀ।
ਅਤੇ ਕਿਹਨੇ ਬਣਾਇਆ? ਕੌਣ ਬਣਾ ਰਿਹਾ?
ਜੇ ਅਸੀਂ ਇਹ ਜਦੋਂ ਅਸੀਂ ਅੱਜ ਫਿਲਮ ਬਣੀ ਆ, ਅੱਜ ਅਸੀਂ ਦਸ ਕੁ ਦਿਨ ਰੌਲਾ ਪਾਉਣਾ ਹੈ, ਉਹ ਬੈਨ ਹੋ ਜੇ ਜਾਂ ਕਟਿੰਗ ਹੋ ਜੇ ਜੋ ਵੀ, ਉਸ ਤੋਂ ਬਾਅਦ ਅਸੀਂ ਫਿਰ ਚੁੱਪ। ਫਿਰ ਸਾਡੇ ਤੋਂ ਕੋਲੇ ਕੋਈ ਗੱਲ ਤਾਂ ਨਹੀਂ ਨਾ, ਉਸ ਤੋਂ ਬਾਅਦ ਕੋਈ ਇਸ਼ੂ ਨਹੀਂ, ਅਸੀਂ ਨਾ ਅਸੀਂ ਕਿਸੇ ਕੋਲੇ ਰੱਖਣੀ ਆ ਗੱਲ ਲਿਜਾ ਕੇ ਕਿ ਇਹਦੇ ਤੇ ਕੀ ਕਾਰਵਾਈ ਹੋਣੀ ਚਾਹੀਦੀ ਆ। ਬਿਆਨ ਹਰ ਬੰਦਾ ਦੇ ਸਕਦਾ, ਅਧਿਕਾਰ ਆ, ਦੇਖਣੇ ਦੇਣੇ ਚਾਹੀਦੇ ਆ। ਪਰ ਜਦੋਂ ਜਿਹੜੀਆਂ ਸਾਡੀਆਂ ਕੌਮ ਦੀਆਂ ਨੁਮਾਇੰਦਾ ਜਥੇਬੰਦੀਆਂ ਨੇ ਜਾਂ ਕੌਮ ਦੀਆਂ ਜਿਹੜੀਆਂ ਵੱਡੀਆਂ ਸੰਸਥਾਵਾਂ ਨੇ ਜਾਂ ਕੌਮ ਦੇ ਆਗੂ ਨੇ, ਜਿਨ੍ਹਾਂ ਨੇ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਹੋ ਗਏ ਜਿਨ੍ਹਾਂ ਨੂੰ ਕੌਮ ਦੇ ਨਾਮ ਤੇ ਪੈਸਾ ਵੀ ਇਕੱਠਾ ਕੀਤਾ, ਕੌਮ ਦੇ ਨਾਂ ਤੇ ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕੀਤੀ ਹੈ, ਉਹ ਬੰਦੇ ਕਿੱਥੇ ਨੇ? ਉਹ ਬੰਦੇ ਕਿਉਂ ਨਹੀਂ ਬੋਲਦੇ ਫਿਲਮ ਬਾਰੇ?
ਜੀ।
ਉਹ ਕਿਉਂ ਨਹੀਂ ਸੈਂਸਰ ਬੋਰਡ ਦੀਆਂ ਗੱਲਾਂ ਕਰਦੇ?